ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੈਂਹ ਦਿਖਾਉਣੀ ਹੈ ਚੰਗੇ ਦੁੱਧ ਵਾਲੀ। ਮਾਨਸਾ ਏਰੀਆ ਦੇ ਵਿੱਚ ਆਪਾਂ ਖੜੇ ਆ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ।
ਜੋ ਵੀ Dhillon Dairy Farm ਚੈਨਲ ਦੇਖਦੇ ਆ ਬਾਈ, ਉਹਨਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਬਾਈ ਮੇਰਾ ਨਾਮ ਕਮਲਜੀਤ ਸਿੰਘ, ਪਿੰਡ ਬਾਜੇਵਾਲਾ, ਜ਼ਿਲ੍ਹਾ ਮਾਨਸਾ ਬਾਈ।
ਜ਼ਿਲ੍ਹਾ ਮਾਨਸਾ, ਪਿੰਡ ਬਾਜੇਵਾਲ।
ਹਾਂਜੀ।
ਤੇ ਨਾਲ ਪਿੰਡ ਕਿਹੜੇ ਪੈ ਗਏ ਆਪਣੇ?
ਨਾਲ ਬਾਈ ਜਦੋਂ ਆਪਾਂ ਸਾਸਾ ਰੋਡ ਤੋਂ ਜਾਂਦੇ ਆ ਬਾਈ, ਇੱਧਰ ਇੱਕ ਕੋਟ ਪਿੰਡ ਆਉਂਦਾ ਬਾਈ। ਕੋਟ ਤੋਂ ਇੱਧਰ ਆਪਾਂ ਜੀ ਸੱਜੇ ਸਾਈਡ ਆਪਾਂ ਨੂੰ ਉੱਡਤ ਰਹਿ ਜਾਂਦਾ ਬਾਈ।
ਉੱਡ ਪਿੰਡ ਦੇ ਨਾਲ ਆ ਗਿਆ ਜਮਾਂ।
ਹਾਂਜੀ, ਉੱਡਤ ਪਿੰਡ ਦੇ ਨਾਲ ਆ ਗਏ, ਕਿਉਂਕਿ ਬਾਈ ਆਪਾਂ ਨੂੰ ਮੇਨ ਸਾਸਾ ਰੋਡ ਹੀ ਪੈਂਦਾ ਇੱਧਰੋਂ ਆਉਂਦੇ ਨੂੰ।
ਠੀਕ ਹੈ, ਸਰਦੂਲਗੜ੍ਹ ਇੱਥੋਂ ਪੈਂਦਾ ਉਸ ਤਰ੍ਹਾਂ 18 ਕਿਲੋਮੀਟਰ ਤੇ ਮਾਨਸਾ 18 20 ਪੈ ਗਿਆ ਨਾ।
ਹਾਂ ਬਾਈ, ਸਰਦੂਲਗੜ੍ਹ ਆਪਾਂ ਨੂੰ 17 18 ਕਿਲੋਮੀਟਰ। ਹਾਂ, 18 18 ਵੀ ਕੋਈ ਮਾਨਸਾ ਪੈ ਜਾਂਦਾ ਆਪਾਂ ਨੂੰ।
ਠੀਕ ਹੈ, ਜ਼ਿਲ੍ਹਾ ਮਾਨਸਾ ਪੈ ਗਿਆ। ਮੋਬਾਈਲ ਨੰਬਰ ਆਪਣਾ?
ਮੋਬਾਈਲ 62393 36866।
62393
36866 ਬਾਈ।
36866। ਤੇ ਜਿਹੜੀ ਵੀਰ ਆਪਾਂ ਮੱਝ ਤੇਰੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਬਾਈ ਤੀਜਾ ਸੂਆ ਸੂੰਦੀ ਹੈ ਮੱਝ ਆਪਣੀ ਬਾਈ ਜੀ।
ਤੀਜਾ ਸੂਆ ਸੂਈ ਹੈ ਹਨਾ?
ਹਾਂਜੀ ਬਾਈ।
ਤੇ ਸੂਈ ਕਦੋਂ ਇਹ?
ਇਹ ਬਾਈ ਸੂਈ ਕੱਲ ਸ਼ਾਮ ਨੂੰ ਸੂਈ ਹੈ ਬਾਈ।
ਬੱਚਾ ਇਹਨੇ ਦੇਤੀ ਕੱਟੀ ਹਨਾ?
ਹਾਂ ਇਹ ਬਾਈ ਕੱਟੀ ਜੈਡ ਬਲੈਕ ਹੈ ਜੀ।
ਠੀਕ ਹੈ, ਕੱਟੀ ਬਿਲਕੁਲ ਜੈਡ ਬਲੈਕ ਆ ਟੇਰ।
ਆਹ ਦੇਖੋ ਇਹ ਬਾਈ, ਪੂਛ ਤੇ ਵੀ ਇੱਕ ਚਿੱਟਾ ਵਾਲ ਨਹੀਂ ਹੈਗਾ ਜੀ ਆਪਣਾ, ਬਿਲਕੁਲ ਜੈਡ ਬਲੈਕ ਕੱਟੀ ਹੈ।
ਠੀਕ ਹੈ, ਕਿਹੜੇ ਸੀਮਨ ਦੀ ਹੈ ਪਤਾ ਕੋਈ?
ਇਹ ਬਾਈ ਲక్ష్ਮੀ ਡੇਅਰੀ ਫਾਰਮ ਵਾਲੇ ਦੇ ਸੀਮਨ ਦੀ ਹੈ ਬਾਈ ਜੀ।
ਅਸੀਂ ਪਰਾ ਹੀ ਨਹੀਂ ਕਨਫਰਮ ਕਰ ਵੀ ਕਿਹੜੇ ਸਾਹਣ ਦੀ ਹੈ।
ਹਾਂ ਬਾਈ, ਕਨਫਰਮ ਨਹੀਂ ਕਰਿਆ ਬਾਈ ਆਪਾਂ ਕਿਹੜੇ ਦੀ ਜੀ।
ਅਸਲ ਲక్ష్ਮੀ ਡੇਅਰੀ ਫਾਰਮ ਦਾ ਕਹਿ ਕੇ ਟੀਕਾ ਭਰਾਤਾ ਸੀਗਾ।
ਹਾਂਜੀ ਹਾਂਜੀ ਬਾਈ, ਇਹ ਫੇਸ ਕੁਆਲਿਟੀ ਚੈੱਕ ਕਰੋ ਜੀ, ਪਤਲੇ ਮੂੰਹ ਦੀ ਕੱਟੀ ਹੈ ਬਿਲਕੁਲ ਜੀ ਜਮਾ।
ਬਿਲਕੁਲ ਜੈਡ ਬਲੈਕ ਹੈ ਨਾ। ਇਹ ਕੋਹੇ ਨੂਰ ਦੀ ਵੀ ਹੋ ਸਕਦੇ ਆ ਜਾਂ ਹੋਰ ਦੀ ਵੀ ਹੋ ਸਕਦੇ ਉਹਨਾਂ ਦੇ ਹਨਾ।
ਹਾਂਜੀ, ਬਿਲਕੁਲ ਜੈਡ। ਹਾਂ ਜਾਂ ਹੋਰ ਜੀ। ਹਾਂ ਪਰ ਬਾਈ ਆਪਾਂ ਭਰਾ ਉਹਨਾਂ ਦੀ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਜੀ।
ਠੀਕ ਆ, ਸੋ ਕੱਟੀ ਦੇਖੋ ਬਿਲਕੁਲ ਜੈਡ ਬਲੈਕ ਹੈ। ਜਿਵੇਂ ਆਪਾਂ ਕਹੀਏ ਕੋਹੀਨੂਰ ਦੇ ਮੋਤੀ ਦੇ ਹੈ, ਲక్ష్ਮੀ ਡੇਅਰੀ ਫਾਰਮ ਵਾਲਾ ਸੀਮਨ ਦੀ, ਕਿਉਂਕਿ ਕਾਫੀ ਸਾਹਣ ਉਹਨਾਂ ਸੀਮਨ ਮਹਿੰਗਾ ਉਹਨਾਂ ਦੀ। ਤੇ ਬਾਈ ਪਿਛਲੇ ਸੂਏ ਦੁੱਧ ਆਪਾਂ ਇਹਦਾ ਕਿੰਨਾ ਚੋਇਆ?
ਬਾਈ ਪਿਛਲੇ ਸੂਏ ਦਾ ਖੁੱਲਾ ਦੁੱਧ ਆਪਾਂ 16 ਲੀਟਰ ਚੋਇਆ ਬਾਈ, ਕੰਡੇ ਵਾਲਾ 16 ਕਰਤਾ ਜੀ ਆਪਾਂ।
ਮੰਨ ਕੇ ਚੱਲੇ ਵੀ 15 ਕਿਲੋ ਤੋਂ ਬਾਹਰ ਦੁੱਧ ਆਪਣਾ ਚੋਇਆ ਵਾ ਦੂਜੇ ਸੂਏ।
ਹਾਂ ਬਾਈ, ਖੁੱਲਾ ਚੋਇਆ ਹੋਇਆ ਬਾਈ ਆਪਾਂ ਦੂਜੇ ਸੂਏ।
ਠੀਕ ਹੈ, ਵਧੀਆ ਲੰਮਾ ਟਾਈਮ ਦੁੱਧ ਦਿੰਦੀ ਆ।
ਹਾਂ ਬਾਈ, ਬਹੁਤ ਵਧੀਆ ਲੰਮਾ, ਆਪ ਨੂੰ ਡਰਾਈ ਕਰਨੀ ਪੈਂਦੀ ਹੈ ਬਾਈ ਜੀ।
ਠੀਕ ਹੈ, ਤੇ ਕੈ ਮਹੀਨੇ ਪਹਿਲਾਂ ਛੱਡੀ ਹੈ?
ਇਹ ਬਾਈ ਜੀ ਮੈਂ 3 ਕੁ ਮਹੀਨੇ ਪਹਿਲਾਂ ਡਰਾਈ ਕਰਤੀ ਸੀਗੀ ਬਾਈ ਜੀ ਇਹ।
ਠੀਕ ਹੈ, ਤੇ ਚੋਣ ਚ ਵਾ ਧਾਰਾ ਧੂਰ ਦੇ ਇੱਕ ਨੰਬਰ ਆ।
ਬਾਈ ਇੱਕ ਨੰਬਰ ਹੈ ਬਾਈ ਜੀ, ਥਣ ਪੱਖੋਂ ਬਾਈ, ਥਣ ਵੀ ਦੇਖ ਲਓ ਬਾਈ ਜੀ, ਬਹੁਤ ਚੰਗਾ ਲੱਗਿਆ ਹੋਇਆ ਬਾਈ ਸਭ ਥਣਾਂ ਦੇ ਪੂਰਾ ਗੈਪ ਹੈ ਬਾਈ।
ਠੀਕ ਹੈ, ਲੈ ਆਪਾਂ ਬੱਚਾ ਲਾ ਕੇ ਧਾਰਾ ਮਰਾ ਦਿੰਦੇ ਇਹਦੀਆਂ। ਸੋ ਫਿਰ ਬੱਚਾ ਚਾਹੁੰਦਾ ਦੇਖ ਸਕਦੇ ਆਪਾਂ, ਧਾਰਾ ਇਹਦੀਆਂ ਮਾਰ ਕੇ ਦਿਖਾਉਂਦੇ ਪਿਆ। ਪੂਰੀ ਸੀਲ ਠੰਡੀ ਸ਼ਾਂਤ ਸੁਭਾਅ ਦੀ ਝੋਟੀ ਆ। ਤੀਜਾ ਸੂਆ ਸੂਈ ਆ, ਘਰੇਲੂ ਝੋਟੀ ਆ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਸੋ ਦੇਖੋ ਬੱਚਾ ਵਗੈਰਾ ਫੁੱਲ ਚੜਦੀ ਆ ਪੂਰਾ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਚੋਣ ਮੋਟਾ ਮੋਟਾ। ਤੇ ਵੀਰੇ ਚੋਣ ਦੀ ਪੋਲੀ ਆ ਪੂਰੀ ਜਮਾ।
ਬਾਈ ਜਮਾ ਰੂਮ ਵਰਗੀ ਆ ਬਾਈ, ਜਵਾਕ ਬਹਿ ਕੇ ਚੋਲੇ ਬਾਈ ਜੀ।
ਠੀਕ ਹੈ,
ਆਹ ਦੇਖੋ ਬਾਈ, ਜਮਾ ਮਾਰੇ ਹੁਣ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ ਬਾਈ ਜੀ।
ਠੀਕ ਹੈ, ਚੋਣ ਚ ਬਾਜ ਇੱਕ ਨੰਬਰ ਆ, ਧਾਰਾਂ ਬਿਲਕੁਲ ਓਕੇ ਆ ਹਨਾ।
ਧਾਰਾਂ ਬਾਈ ਓਕੇ ਜਮਾ ਬਿਲਕੁਲ ਇਹੋ ਜਿਹੀ ਹੋਈ ਆ, ਪੁੰਡੇ ਵਰਗੀ ਧਾਰ ਹੈ ਜੀ, ਦੇਖ ਲਓ ਤੁਸੀਂ ਲੈ।
ਜਿੱਥੋਂ ਮਰਜ਼ੀ ਥਣ ਫੜ ਲਓ, ਧਾਰਾ ਆਪਦੇ ਆਵਾਜ਼ ਦੇ ਜਾਓ।
ਜਮਾ ਬਾਈ ਆ ਜਮਾ ਖਿੱਲ ਇੱਕ ਨੰਬਰ ਹੈ ਪੂਰਾ ਬਾਈ, ਜਮਾ ਗੈਪ ਵਾਲਾ ਥਣ ਲੱਗਿਆ ਹੋਇਆ ਆਪਣੇ ਕੋਲ।
ਤੋਰੀ ਫਿਰ ਇਹਨੂੰ ਬਾਹਰ ਨੂੰ।
ਮੁੱਠੀ ਵਾਲਾ।
ਸੋ ਵੀਰੋ, ਕੱਦ ਕਾਠ ਵਗੈਰਾ ਮੈਂਹ ਦਾ ਦੇਖ ਸਕਦੇ ਹੋ, ਪਤਲੀ ਚਮੜੀ ਜਿਹਨੂੰ ਕਹਿੰਦੇ ਅਸਲ ਦੁੱਧ ਵਾਲੀ ਮੈਂਹ ਜਮਾਂ। ਪੂਰਾ ਤੁਹਾਨੂੰ ਦੁੱਧ ਵਾਲਾ ਪੀਸ ਦਿਖਾਉਂਦੇ ਪਏ ਆਪਾਂ। ਤੇ ਤੀਜਾ ਸੂਆ ਮੈਂਹ ਇਹ ਸੂਈ ਹੈਗੀ ਤੇ ਸਾਫ ਸੁਥਰੀ ਆ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਤੇ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸੋਹਣਾ ਸਿੰਗ ਮੁੜਿਆ ਵਾ, ਮਾੜਾ ਜਿਹਾ ਮੁੜਿਆ ਵਾ ਖੁੱਲਾ। ਤੇ ਗਰਦਨ ਵਗੈਰਾ ਦੇਖੋ ਲੰਬੀ ਜਮਾਂ। ਘਰੇਲੂ ਤੁਹਾਨੂੰ ਝੋਟੀ ਦਿਖਾਈ ਜਾਂਦੇ ਆਪਾਂ, ਬੱਚਾ ਲੱਗਿਆ, ਪਸਮਾ ਵਗੈਰਾ ਦੇਖੋ ਇਹਦਾ ਪੂਰਾ ਸਾਫ ਸੁਥਰਾ, ਜਿੰਦ ਜਾਨ ਫੁੱਲ ਆ, ਬਰੀਡ ਕੁਆਲਿਟੀ ਪੂਰੀ ਓਕੇ ਆ। ਅਸਲ ਜਿਹਨੂੰ ਕਹਿੰਦਾ ਦੁੱਧ ਵਾਲੀ ਮੈਂਹ ਆਮ ਜ਼ਿਮੀਂਦਾਰ ਦੇ ਘਰੇ ਆ। ਤੇ ਮਾਨਸਾ ਏਰੀਆ ਬਹੁਤ ਚੰਗਾ ਏਰੀਆ ਮੰਨਿਆ ਜਾਂਦਾ, ਪਸ਼ੂ ਜੀ ਤੋਂ ਅੱਗੇ ਸਰਦੂਲਗੜ੍ਹ, ਸਰਸਾ, ਰੋੜੀ ਇੱਦਾਂ ਦੇ ਪਿੰਡ ਆ ਜਾਂਦੇ ਆ। ਤੇ ਬਾਈ ਜੀ, ਭਾਅ ਇਹਦਾ ਕੀ ਰੱਖਿਆ?
ਬਾਈ ਭਾਅ ਆਪਾਂ ਫੋਨ ਤੇ ਕਰ ਲਾਂਗੇ ਜੀ।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ?
ਓਏ ਜਾਇਜ਼ ਰੇਟ ਕਰਾਂਗੇ ਬਾਈ ਜੀ, ਕੋਈ ਕੱਦ ਕਾਠ ਕੋਈ ਘੱਟ ਨਹੀਂ ਵੀ, ਕੱਦ ਕਾਠ ਦੇਖ ਲਓ ਜੀ।
ਠੀਕ ਹੈ, ਠੀਕ ਹੈ,
ਤੇ ਬਾਈ ਠੰਡੀ ਸੀਲ ਲੈਣੀ ਹੈ, ਭਾਵੇਂ ਜਵਾਕ ਵੇ ਕੇ ਚੋ ਲੈਣੀ ਜੀ।
ਠੀਕ ਹੈ। ਤੇ ਅੰਦਾਜ਼ਾ ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਅੰਦਾਜ਼ਾ ਬਾਈ 18 ਪਲੱਸ ਖੁੱਲਾ ਦੇਊਗੀ ਬਾਈ ਜੀ।
ਠੀਕ ਹੈ।
ਹਾਂਜੀ।
ਤੇ ਪਿਛਲੀ ਵਾਰ ਗਰਮੀ ਸੂਈ ਸੀ ਉਦੋਂ?
ਪਿਛਲੀ ਵਾਰ ਬਾਈ, ਪਿਛਲੀ ਵਾਰ ਵੀ ਗਰਮੀ ਜੀ ਸੂਈ ਸੀ ਉਦੋਂ ਵੀ।
ਹਾਂਜੀ, ਠੀਕ ਹੈ। 16 ਕੋਈ ਗਰਮੀ ਸਿਆਲ ਇਹਨੂੰ ਮੈਟਰ ਨਹੀਂ ਕਰਦਾ।
ਇਹਨੂੰ ਕੋਈ ਮੈਟਰ ਨਹੀਂ ਕਰਦਾ ਬਾਈ, ਬਸ ਬਈ ਜਿੰਨੀ ਬੰਦਾ ਆਪਣਾ ਖੁਰਾਕ ਵਾਲਾ ਚਾਹੀਦਾ ਜੀ, ਸਮਾਈ ਵਾਲੇ।
ਠੀਕ ਹੈ। ਸੋ ਵੀਰੋ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਸਾਫ ਸੁਥਰੀ ਮੈਂਹ ਆ। ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਬਾਜੇ ਵਾਲਾ, ਜ਼ਿਲ੍ਹਾ ਮਾਨਸਾ ਪੈ ਜਾਂਦਾ। ਸੋ ਪਸਮਾ ਵਗੈਰਾ ਦੇਖੋ ਹੁਣ, ਪੂਰਾ ਸੋਹਣਾ ਸਾਫ ਸੁਥਰਾ। ਤੇ ਬਾਕੀ ਠੰਡੀ ਨੇ, ਜਿਵੇਂ ਮਰਜ਼ੀ ਬੈਠੀ ਚੱਲੋ ਹਨਾ।
ਹਾਂ ਬਾਈ, ਕਿ ਮਰਜ਼ੀ ਵੀ ਖੁੱਲੀ ਛੱਡ ਦੇ ਵੀ, ਪਸ਼ੂਆਂ ਨਾਲ ਨਹੀਂ ਭਿੜਦੀ। ਆ ਦੇਖੋ ਬਾਈ, ਲੋ ਬਾਈ ਜੀ, ਕੁਛ ਨਹੀਂ ਕਹਿੰਦੀ।
ਠੀਕ ਹੈ, ਬੈਠੀ ਮਾੜਾ ਥੱਲੇ ਦੁਬਾਰੇ ਬੈਠਿਆ ਜਾਂਦਾ।
ਆ ਦੇਖੋ ਧਾਰਾਂ ਬਾਈ, ਬਿਲਕੁਲ ਜਮਾਂ।
ਸੋ ਆਹ ਦੇਖੋ, ਧਾਰ ਵਗੈਰਾ ਦੀ ਪੂਰੀ ਓਕੇ ਆ, ਸਾਫ ਸੁਥਰੀ।
ਲਓ ਜੀ, ਆ ਦੇਖੋ ਬਾਈ ਧਾਰਾਂ ਬਾਈ ਜੀ, ਬਹੁਤ ਗੈਪ ਤੇ ਥਣ ਲੱਗਿਆ ਹੋਇਆ ਜੀ।
ਬਸ ਠੀਕ ਆ ਵੀਰੇ, ਨੰਬਰ ਬੋਲ ਜੀ ਦੁਬਾਰੇ ਆਪਣਾ। ਨੰਬਰ ਕਿੰਨਾ ਆਪਣਾ?
ਨੰਬਰ ਬਾਈ ਆਪਣਾ 62393 36866 ਜੀ।
ਸੋ ਪਿੰਡ ਬਾਜੇ ਵਾਲਾ, ਜ਼ਿਲ੍ਹਾ ਮਾਨਸਾ। ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।